ਨਵੀਂ ਵਿਆਹੀ ਦਾ ਗ੍ਰਹਿ ਪ੍ਰਵੇਸ਼ ਕਰਵਾਉਣ ਵੇਲੇ ਸੱਸ ਵਿੱਚ ਆਈ ਮਾਤਾ, ਸੱਜ ਵਿਆਹੀ ਦੇ ਲਾਈਆਂ ਚਪੇੜਾਂ। ਦੋਸਤੋ, ਅਕਸਰ ਹੀ ਵਿਆਹ ਤੋਂ ਬਾਅਦ ਜਦੋਂ ਕੁੜੀ ਸਹੁਰੇ ਘਰ ਆਉਂਦੀ ਏ ਤਾਂ ਸਾਰਾ ਹੀ ਸਹੁਰਾ ਪਰਿਵਾਰ ਬੜੇ ਚਾਅ ਨਾਲ ਨਵੀਂ ਨੂੰਹ ਦਾ ਗ੍ਰਹਿ ਪ੍ਰਵੇਸ਼ ਦਾ ਸ਼ਗਨ ਕਰਵਾਉਂਦਾ ਏ, ਪਰ ਹੁਣ ਇੱਕ ਸੱਜ ਵਿਆਹੀ ਦੇ ਸੱਸ ਨੇ ਗੇਟ ਤੇ ਹੀ ਲਾਈਆਂ ਚਪੇੜਾਂ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਕੁੜੀ ਦਾ ਗ੍ਰਹਿ ਪ੍ਰਵੇਸ਼ ਕਰਵਾਇਆ ਜਾ ਰਿਹਾ ਏ। ਦਰਅਸਲ ਜਦੋਂ ਮੁੰਡਾ ਕੁੜੀ ਨੂੰ ਵਿਆਹ ਕੇ ਲਿਆਉਂਦਾ ਏ ਤਾਂ ਜਦੋਂ ਕੁੜੀ ਦਾ ਸਹੁਰਾ ਪਰਿਵਾਰ ਗ੍ਰਹਿ ਪ੍ਰਵੇਸ਼ ਦਾ ਸ਼ਗਨ ਕਰਨ ਲੱਗਦਾ ਏ ਅਤੇ ਜਿਵੇਂ ਹੀ ਸੱਸ ਆਪਣੇ ਸ਼ਗਨ ਕਰਨ ਲੱਗਦੀ ਏ ਤਾਂ ਪਤਾ ਨਹੀਂ ਉਸ ਨੂੰ ਕੀ ਹੋ ਜਾਂਦਾ ਹੈ, ਉਹ ਸੱਜ ਵਿਆਹੀ ਦਾ ਸ਼ਗਨ ਕਰਦੀ ਕਰਦੀ ਉਸ ਦੇ ਚਪੇੜਾਂ ਮਾਰਨ ਲੱਗ ਜਾਂਦੀ ਏ। ਇਹ ਦੇਖ ਕੇ ਕੋਲ ਖੜਾ ਵਿਚੋਲਾ ਉਸ ਨੂੰ ਹਟਾਉਂਦਾ ਏ ਤੇ ਕਹਿੰਦਾ ਹੈ ਕਿ ਇਹ ਕੀ ਕਰਤੂਤ ਏ, ਪਰ ਉੱਥੇ ਖੜੀਆਂ ਔਰਤਾਂ ਕਹਿਣ ਲੱਗ ਜਾਂਦੀਆਂ ਨੇ ਕਿ ਇਸ ਔਰਤ ਵਿੱਚ ਮਾਤਾ ਆਈ ਹੋਈ ਏ, ਕੋਈ ਨਾ ਧੀਏ ਗੁੱਸਾ ਨਾ ਕਰ, ਇਹ ਤਾਂ ਮਹਾਮਾਈ ਨੇ ਤੈਨੂੰ ਆਪਣਾ ਆਸ਼ੀਰਵਾਦ ਦਿੱਤਾ ਏ। ਵਿਚਾਰੀ ਕੁੜੀ ਚੁੱਪਚਾਪ ਇਹ ਸਾਰਾ ਕੁਝ ਸਹਿਣ ਕਰ ਜਾਂਦੀ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਹੀ ਔਰਤ ਵਿੱਚ ਮਾਤਾ ਆਈ ਹੋਵੇਗੀ ਜਾਂ ਇਹ ਸਿਰਫ ਨੂੰਹ ਨੂੰ ਡਰਾ ਕੇ ਰੱਖਣ ਦੀ ਕੋਈ ਕੋਸ਼ਿਸ਼ ਏ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।